ਜਦੋਂ ਇਹ ਟਰਾਲਾ ਜੀ ਭਰ ਲੈਂਦੇ ਹਾਂ ਜੀ, ਪਹਿਲਾਂ ਤਾਂ ਇੱਥੋਂ ਆਪਣੇ ਮੋਟਰਸਾਈਕਲ ਹੀ ਸਾਨੂੰ ਹੋਏ ਕੁਛ ਕਰ ਦਿੰਦੇ ਜੀ, ਉਹਦੇ ਗਾਲਾਂ ਕੱਢਣ ਲੱਗ ਜਾਂਦੇ, ਸਾਈਡ 'ਤੇ ਕਰੋ ਜੀ, ਸਾਈਡ 'ਤੇ ਕਰੋ ਜੀ ਇਹਨੂੰ।
ਹਾਂ। ਹੂੰ।
ਅਸੀਂ ਲੰਘ ਵੇਖ ਕੇ ਸਾਈਡ ਦੇਣੀ ਹੁੰਦੀ, ਸਾਨੂੰ ਪਤਾ ਹੁੰਦਾ ਮਗਰ ਚੀਜ਼ ਆਈ ਜਾਂਦੀ, ਸਾਡੇ ਕੋਲ ਸ਼ੀਸ਼ਾ ਲੱਗਿਆ ਜੀ ਮਗਰ ਸਪੈਸ਼ਲ।
ਹੂੰ।
ਇਸ ਸਾਨੂੰ ਪਤਾ ਸੀ ਸਾਈਡ ਪੂਰਾ ਲੰਘ ਆਊ ਤਾਂ ਹੀ ਸਾਈਡ ਦੇਵਾਂਗੇ ਅਸੀਂ ਵੇਖ ਕੇ ਜੀ। ਪਹਿਲਾਂ ਹੀ ਗਾਲਾਂ ਕੱਢਣ ਲੱਗ ਜਾਂਦੇ ਮਗਰੋਂ ਜੀ।
ਹਾਂ।
ਕਿਉਂਕਿ ਜੀ ਮਿਹਨਤ ਹੀ ਹੈਗੀ ਸਾਰੇ ਕਾਸੇ ਵਾਸਤੇ।
ਹੂੰ।
ਮਿਹਨਤ ਕਰਾਂਗੇ ਤਾਂ ਰੋਟੀ ਰੱਜ ਕੇ ਖਾਵਾਂਗੇ, ਨਹੀਂ ਤਾਂ ਭੁੱਖੇ ਮਰਨ ਵਾਲਾ ਕੰਮ ਆ।
ਜੀ।
ਹੋਰ ਜਿਹੜੇ ਲੋਕ ਨਸ਼ਾ ਵਗੈਰਾ, ਕੋਈ ਡਰੱਗਸ ਵਗੈਰਾ ਲੈ ਰਹੇ ਆ, ਉਹਨਾਂ ਨੂੰ ਤਾਂ ਕੋਈ ਰੋਕ ਟੋਕ ਨਹੀਂ ਹੁੰਦੀ।
ਹੂੰ।
ਜਿਹੜੇ ਮਿਹਨਤ ਵਾਲੀ ਚੀਜ਼ ਆ, ਉਹਦੇ 'ਤੇ ਲੋਕ ਬਹੁਤ ਰੋਕ ਟੋਕ ਹੋ ਰਹੀ ਹੈ ਜੀ।
ਅਤੇ ਸਾਨੂੰ ਜ਼ਿਮੀਂਦਾਰ ਬੁਲਾਉਂਦੇ ਤਾਂ ਹੀ ਤੂੜੀ ਭਰਨ ਆਉਂਦੇ ਅਸੀਂ, ਊਂ ਤਾਂ ਆਉਂਦੇ ਨਹੀਂ ਜੀ ਭਰਨ ਅਸੀਂ।
ਹਾਂ, ਤੁਹਾਨੂੰ ਲੱਗਦਾ ਹੈ ਅ, ਤੁ- ਜੇਕਰ ਤੁਸੀਂ ਨਾ ਹੋ ਤਾਂ ਜ਼ਿਮੀਂਦਾਰ ਦੀ ਤੂੜੀ ਵੀ ਨਹੀਂ ਵਿਕਣੀ ਗੀ।
ਹਾਂ, ਨਹੀਂ ਵਿਕਣੀ, ਨਹੀਂ ਵਿਕਣੀ, ਕੌਣ ਚੱਕੂ ਇੰਨੀ ਤੂੜੀ ਇੰਨੀ ਜੀ, ਦੱਸੋ ਜੀ, ਐਡੇ ਵੱਡੇ ਟਰਾਲੇ ਜੀ।
ਹਾਂ ਹੂੰ ਹੂੰ ਹੂੰ।
ਅਤੇ ਕੁਝ ਮੁਲਾਜ਼ਮ ਬਹੁਤ ਸਾਨੂੰ ਤੰਗ ਸਾਨੂੰ ਕਰਦੇ ਆ ਜੀ ਨਾ।
ਮੁਲਾਜ਼ਮ ਕਿਹੜੇ ਬਈ? ਮੁਲਾਜ਼ਮ ਬਹੁਤ ਹੁੰਦੇ ਆ।
ਮੁਲਾਜ਼ਮ ਜੀ ਪੁਲਿਸ ਵਾਲੇ ਜੀ ਆਪਣੇ।
ਅੱਛਾ, ਕੀ ਕਹਿੰਦੇ ਹੁੰਦੇ ਗੇ?
ਨਾ ਸਾਡੇ ਤੋਂ ਪੈਸੇ ਲੈ ਜਾਂਦੇ, ਨਾ ਸਾਨੂੰ ਗਾਲਾਂ ਕੱਢਦੇ ਜੀ ਉਹ।
ਅੱਛਾ, ਪੈਸੇ ਲੈ ਕੇ ਵੀ ਗਾਲਾਂ ਕੱਢ।
ਪੈਸੇ ਲੈ ਕੇ ਸਾਨੂੰ ਗਾਲਾਂ ਕੱਢਦੇ ਆ ਜੀ।
ਇਹ ਜੀ ਜ਼ਿਆਦਾਤਰ ਕਿ ਸਰਦੀ ਦੇ ਦਿਨਾਂ ਦੇ ਵਿੱਚ ਦਿੱਕਤ ਆਉਂਦੀ ਹੈਗੀ।
ਹੂੰ।
ਕਈ ਵਾਰ ਤੂੜੀ ਕਮ ਹੁੰਦੀ ਹੈਗੀ ਅਤੇ ਦਿਨ ਛੋਟੇ ਹੁੰਦੇ ਆ, ਅਤੇ ਤਾਂ ਕਰਕੇ ਦੋ ਦਿਨਾਂ ਦੇ ਵਿੱਚ ਵੀ ਭਰ ਜਾਂਦਾ, ਕਈ ਵਾਰ ਇੱਕ ਦਿਨ ਦੇ ਵਿੱਚ ਵੀ ਭਰ ਜਾਂਦਾ ਗਾ।
ਹੂੰ। ਹੂੰ।
ਪਰ ਕੋਈ ਸੁਣਦਾ ਨਹੀਂ ਸਾਡੀ, ਕੌਣ ਸੁਣਦਾ ਗਰੀਬਾਂ ਦੀ ਜੀ?
ਅੱਛਾ।
ਜੇ ਕੋਈ ਸੁਣੂਗਾ ਤਾਂ ਫੇਰ ਹੀ ਹੋਊਗਾ ਜੀ।
ਜੀ।
ਜਿਹੜੀ ਵੀ ਕੋਈ ਸਰਕਾਰ ਆਉਂਦੇ ਸਭ ਪਹਿਲਾਂ ਆਪਦਾ ਜੀ ਕੋਟਾ ਪੂਰਾ ਕਰਦੇ ਜੀ ਪਹਿਲਾਂ।
ਅੱਛਾ, ਮਾਨ ਸਰਕਾਰ ਆਈ, ਉਹ ਕਹਿੰਦੇ ਸੀ ਕਿ ਅਸੀਂ ਕਿਰਤੀਆਂ ਵਾਸਤੇ, ਕੰਮੀਆਂ ਵਾਸਤੇ ਬਹੁਤ ਕੁਝ ਕੀਤਾ ਹੈਗਾ, ਕਿ ਇਨਕਲਾਬ ਲੈ ਕੇ ਆ ਗਏ। ਬਦਲਾਵ ਦਿਖਦਾ ਤੁਹਾਨੂੰ?
ਨਹੀਂ ਜੀ, ਕੁਛ ਨਹੀਂ ਦੱਸਿਆ ਜੀ। ਅ ਔਰਤਾਂ ਨੂੰ ਕਹੀ ਹਜ਼ਾਰ ਹਜ਼ਾਰ ਰੁਪਇਆ ਪਾਉਣਾ, ਉਹ ਵੀ ਨਹੀਂ ਪਾਇਆ ਤਾ ਜੀ ਉਹਨੇ।
ਅੱਛਾ।
ਉਹ ਵੀ ਪਹਿਲਾਂ ਆਪਦਾ ਕੋਟਾ ਹੀ ਪੂਰਾ ਕਰੀ ਜਾਂਦਾ ਜੀ ਹਜੇ, ਫਿਰ ਕਦੋਂ ਕੀ ਪਤਾ ਕਦੋਂ ਕੁ ਪਾਊਗਾ ਜੀ।
ਇਹ ਰਾਤ ਨੂੰ ਤੋਰੇ ਜਾਂਦੇ ਜੀ ਟਰਾਲੇ, ਰਾਤ ਨੂੰ ਚੱਲਦੇ ਜੀ ਦਸ ਵਜੇ ਤੋਂ ਬਾਅਦ ਬਾਅਦ ਰੋਡ ਦੇ ਉੱਪਰ।
ਅੱਛਾ।
ਦਿਨੇ ਕੋਈ ਚੱਲਣ ਹੀ ਨਹੀਂ ਦਿੰਦਾ ਜੀ।
ਹੂੰ।
ਕੋਈ ਵੀ ਆ, ਭਾਵੇਂ ਕੋਈ ਮਾੜਾ ਬੰਦਾ, ਭਾਵੇਂ ਕੋਈ ਤਕੜਾ ਬੰਦਾ ਗਾ, ਹਰੇਕ ਗਾਲ ਕੱਢ ਕੇ ਲੰਘਦਾ ਜੀ। ਪਹਿਲੀ ਗੱਲ ਤਾਂ ਛੇਤੀ ਲੰਘਣ ਹੀ ਨਹੀਂ ਦਿੰਦੇ ਜੀ, ਰਾਹ ਦਾ ਬਹੁਤ ਸਮੱਸਿਆ ਹੁੰਦੀ ਹੈ ਜੀ ਰਸਤੇ ਦੇ ਵਾਸਤੇ।
ਅੱਛਾ ਅੱਛਾ।
ਹਾਂਜੀ।
ਜਦੋਂ ਲਗਾਤਾਰ ਇਸ ਤਰੀਕੇ ਨਾਲ ਜ਼ੋਰ ਲੱਗੀ ਜਾਂਦਾ ਲੱਗੀ ਜਾਂਦਾ ਹੈਗਾ, ਕਿੰਨਾ ਥਕੇਵਾਂ ਕਿੰਨਾ ਕੁ ਆ ਜਾਂਦਾ ਹੈਗਾ ਹੱਥ ਨੂੰ?
ਥਕੇਵਾਂ ਫੁੱਲ ਆ ਜਾਂਦਾ ਵੀਰੇ ਰਾਤ ਨੂੰ।
ਅੱਛਾ।
ਆਪਣੇ ਜਦੋਂ ਪੈਸੇ ਮਿਹਨਤ ਨਾਲ ਪੂਰੀ ਮਿਲਣੀ, ਠੀਕ ਆ, ਕੰਮ ਕਰੀ ਜਾਣਾ ਸਾਰੀ ਦਿਹਾੜੀ ਯਾਰ, ਮੰਨਦਾ, ਠੀਕ ਆ।
ਹੂੰ ਹੂੰ ਹੂੰ। ਹਾਂ ਹਾਂ ਹਾਂ। ਅੱਛਾ, ਤੁਹਾਨੂੰ ਲੱਗਦਾ ਹੈਗਾ ਬਈ ਇਸ ਸਮਾਜ ਦੇ ਵਿੱਚ, ਇਸ ਸਿਸਟਮ ਦੇ ਵਿੱਚ ਜਿਹੜੇ 'ਚ ਅਸੀਂ ਰਹਿ ਰਹੇ ਹੈਗੇ ਆ, ਮਜ਼ਦੂਰਾਂ ਦੀ ਜ਼ਿੰਦਗੀ ਕੋਈ ਬਹੁਤ ਜ਼ਿਆਦਾ ਸੁਖਾਲੀ ਹੈਗੀ ਆ?
ਨਹੀਂ ਨਹੀਂ ਬਈ ਯਾਰ, ਕੋਈ ਸਕਾਲੀ ਨਹੀਂ,
ਕਿਉਂ ਲੱਗਦਾ ਹੈਗਾ?
ਪੂਰੀ ਮਿਹਨਤ ਨਹੀਂ ਮਿਲਣੀ ਵੀਰੇ ਯਾਰ, ਮੰਨਦਾ।
ਅੱਛਾ। ਅੱਛਾ, ਮਿਹਨਤ ਕਿੰਨੀ ਕਿੰਨੀ ਕੁ ਮਿਹਨਤ ਮਿਲਣੀ ਚਾਹੀਦੀ ਤੁਹਾਡੇ ਅਨੁਸਾਰ ਇੱਕ ਬੰਦੇ ਨੂੰ ਜਿਹੜਾ ਆਮ ਲੇਬਰ ਕਰਨ ਵਾਲਾ ਬੰਦਾ ਹੈਗਾ, ਇਸ ਸਮੇਂ ਦੇ ਵਿੱਚ ਮਹਿੰਗਾਈ ਦੇ ਹਿਸਾਬ ਦੇ ਨਾਲ ਕਿੰਨੀ ਕੁ ਦਿਹਾੜੀ ਹੈ ਜਿਹੜੀ ਇੱਕ ਵਿਅਕਤੀ ਦੀ ਜਿਹੜੀ ਹੋਣੀ ਚਾਹੀਦੀ ਆ?
ਠੀਕ ਸਾਡੇ ਦੀ ਘੱਟੋ ਘੱਟ ਹਜ਼ਾਰ ਰੁਪਈਆ ਹੀ ਹੋਣਾ ਚਾਹੀਦਾ ਕੰਮ ਦੇ ਹਿਸਾਬ ਨਾਲ ਬਈ ਯਾਰ।
ਹਾਂ। ਕਿਰਤੀਆਂ ਦੇ ਕਵੀ ਸੰਤ ਰਾਮ ਉਦਾਸੀ ਨੇ ਲਿਖਿਆ ਸੀਗਾ ਕਿ ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ, ਗਲ ਲੱਗ ਕੇ ਸੀਰੀ ਦੇ ਜੱਟ ਰੋਵੇ ਤੇ ਬੋਲਾਂ ਵਿੱਚੋਂ ਨੀਰ ਵਗਿਆ।
ਤੂੜੀ ਤੇ ਤੰਗਲੀ ਦਾ ਜਿਹੜਾ ਰਿਸ਼ਤਾ ਹੈਗਾ ਉਹ ਅੱਜ ਵੀ ਬਰਕਰਾਰ ਆ, ਭਾਵੇਂ ਇਸ ਖੇਤਰ ਦੇ ਵਿੱਚ ਮਸ਼ੀਨਰੀ ਆ ਜਿਹੜੀ ਉਹ ਬਹੁਤ ਹੱਦ ਤੀਕ ਪ੍ਰਵੇਸ਼ ਕਰ ਗਈ ਆ, ਪਰ ਫਿਰ ਵੀ ਆ ਜਿਹੜੀ ਲੇਬਰ ਕਦੇ ਵੀ ਜ਼ੀਰੋ ਨਹੀਂ ਹੁੰਦੀ ਗੀ, ਲੇਬਰ ਦੀ ਹਮੇਸ਼ਾ ਜਿਹੜੀ ਉਹ ਜ਼ਰੂਰਤ ਰਹਿੰਦੀ ਹੈਗੀ ਆ। ਹੁਣ ਸਮੇਂ ਬਦਲ ਚੁੱਕੇ ਆ, ਹੁਣ ਬਹੁਤ ਸਾਰੀ ਤੂੜੀ ਆ ਜਿਹੜੀ ਉਹ ਸਟੋਰ ਕਰ ਲਈ ਜਾਂਦੀ ਹੈਗੀ ਆ ਅਤੇ ਸਟੋਰ ਕਰਨ ਤੋਂ ਬਾਅਦ ਇਹਨਾਂ ਦਿਨਾਂ ਦੇ ਵਿੱਚ ਆ ਜਿਹੜੀ ਉਹ ਵੇਚੀ ਜਾਂਦੀ ਹੈ। ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ 'ਤੇ ਉੱਤੇ ਧੰਦਾ ਵੀ ਆ, ਪਰ ਇਸ ਧੰਦੇ ਦੇ ਵਿਚਲੀ ਜੋ ਚੂਲ ਹੈਗੀ ਆ, ਜੋ ਮਜ਼ਦੂਰ ਤਬਕਾ ਸਾਡਾ ਜਿਹੜਾ ਕਿਤੇ ਨਾ ਕਿਤੇ ਤੂੜੀ ਖਰੀਦ ਕੇ ਠੇਕੇਦਾਰ ਦੇ ਰਾਹੀਂ ਅਤੇ ਆਖਰ ਨੂੰ ਜਿੱਥੇ ਵਿਕਦੀ ਹੈਗੀ ਉੱਥੋਂ ਤੀਕ ਪਹੁੰਚਾਉਂਦਾ ਹੈਗਾ। ਆਪਾਂ ਅੱਜ ਉਹਨਾਂ ਵੀਰਾਂ ਕੋਲ ਪਹੁੰਚੇ ਹੈਗੇ ਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਵੀਰਾਂ ਨੂੰ ਆ ਜਿਹੜੀਆਂ ਕੀ ਕੀ ਦਿੱਕਤਾਂ ਆਉਂਦੀਆਂ। ਆਮ ਤੌਰ ਦੇ ਉੱਤੇ ਆਪਾਂ ਜਦੋਂ ਵੀ ਕਈ ਵਾਰੀ ਡਰਾਈਵਰੀ ਕਰਦੇ ਹਾਂ ਤਾਂ ਰਸਤੇ ਦੇ ਵਿੱਚ ਜਦੋਂ ਭੁੰਗ ਵਾਲੀ ਟਰਾਲੀ ਆ ਜਾਂਦੀ ਹੈਗੀ ਆ ਅਤੇ ਮਨ ਦੇ ਵਿੱਚ ਭਾਵੇਂ ਸਿੱਧਾ ਨਾ ਕਹੋ, ਕਈ ਤਾਂ ਸਿੱਧੀਆਂ ਵੀ ਕੱਢਦੇ ਹੈਗੇ ਆ, ਪਰ ਮਨ ਦੇ ਵਿੱਚ ਹਰੇਕ ਬੰਦਾ ਜਿਹੜਾ ਕਿਤੇ ਨਾ ਕਿਤੇ ਗਾਲ ਵੀ ਕੱਢਦਾ ਹੈਗਾ। ਆਪਾਂ ਜਾਣਾਂਗੇ, ਪਰ ਢਿੱਡ ਆ ਜਿਹੜਾ ਉਹ ਸਭ ਤੋਂ ਵੱਡੀ ਚੀਜ਼ ਹੈਗੀ, ਢਿੱਡ ਦੀ ਖਾਤਰ ਆ ਜਿਹੜਾ ਬਹੁਤ ਕੁਛ ਕਰਨਾ ਪੈਂਦਾ, ਲੋਕ ਬਹੁਤ ਕੁਛ ਕਰਦੇ ਹੈਗੇ ਆ। ਲੋਕੀ ਤਾਂ ਇੱਥੋਂ ਤੀਕ ਆ ਵੀ ਗਿਰੇ ਹੋਏ ਆ ਕਿ ਚਿੱਟਾ ਤੀਕ ਵੇਚਦੇ ਹੈਗੇ, ਲੋਕਾਂ ਨੂੰ ਜ਼ਹਿਰ ਤੀਕ ਪ੍ਰੋਵਾਈਡ ਕਰਵਾਉਂਦੇ ਹੈਗੇ ਆ, ਪਰ ਇਹ ਵੀਰ ਆ ਜਿਹੜੇ ਨਿਰੋਲ ਮਿਹਨਤ ਦੇ ਉੱਤੇ ਜਿਹੜਾ ਆਪਣਾ ਜੀਵਨ ਬਸਰ ਕਰ ਰਹੇ ਹੈਗੇ। ਆਪਾਂ ਗੱਲਬਾਤ ਕਰਾਂਗੇ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦੀਪਾ ਜੀ।
ਜੀ ਅੱਛਾ ਬਾਈ ਜੀ, ਤੁਸੀਂ ਇੱਥੇ ਕੰਮ ਦੇ ਉੱਤੇ ਆ ਜਿਹੜਾ ਭਰਾਈ ਲੁਹਾਈ ਕਰਦੇ ਹੋ ਜਾਂ ਹੋਰ ਵੀ ਕੋਈ ਕੰਮ ਕਰਦੇ ਹੋ?
ਇਹ ਭਰਾਈ ਲੁਹਾਈ ਹੁੰਦੀ ਹੈ ਜੀ ਸਾਡੀ, ਮਿਹਨਤ ਕਰਦੇ ਹਾਂ ਜੀ ਅਸੀਂ ਤਾਂ, ਕਿਰਤ ਕਮਾਈ ਕਰਦੇ ਹਾਂ, ਫਿਰ ਵੀ ਨਹੀਂ ਲੋਕੀ ਸਾਨੂੰ ਕਰਨ ਦਿੰਦੇ ਜੀ।
ਹੂੰ।
ਜਿਵੇਂ ਇੱਥੋਂ ਭਰ ਕੇ ਟਰਾਲਾ ਲੈ ਕੇ ਜਾਂਦੇ ਹਾਂ, ਰਸਤੇ ਦੇ ਵਿੱਚ ਗੱਡੀਆਂ ਵਾਲੇ ਬਹੁਤ ਜ਼ਿਆਦਾ ਤੰਗ ਕਰਦੇ ਆ, ਕਈ ਮੋਟਰਸਾਈਕਲ ਵਾਲੇ ਵੀ, ਕਈ ਰਸਤੇ ਦੇ ਵਿੱਚ ਰਸਤਾ ਵੀ ਨਹੀਂ ਦਿੰਦੇ, ਮੂਹਰੇ ਗੱਡੀਆਂ ਰੋਕ ਕੇ ਖੜ੍ਹ ਜਾਂਦੀਆਂ ਅਤੇ ਬਹੁਤ ਦਿੱਕਤ ਆਉਂਦੀ ਆ।
ਅੱਛਾ।
ਕਿਉਂਕਿ ਜੀ ਮਿਹਨਤ ਹੀ ਹੈਗੀ ਸਾਰੇ ਕਾਸੇ ਵਾਸਤੇ, ਮਿਹਨਤ ਕਰਾਂਗੇ ਤਾਂ ਰੋਟੀ ਰੱਜ ਕੇ ਖਾਵਾਂਗੇ, ਨਹੀਂ ਤਾਂ ਭੁੱਖੇ ਮਰਨ ਵਾਲਾ ਕੰਮ ਆ।
ਹੂੰ। ਜੀ।
ਹੋਰ ਜਿਹੜੇ ਲੋਕ ਨਸ਼ਾ ਵਗੈਰਾ, ਕੋਈ ਡਰੱਗਸ ਵਗੈਰਾ ਲੈ ਰਹੇ ਆ, ਉਹਨਾਂ ਨੂੰ ਤਾਂ ਕੋਈ ਰੋਕ ਟੋਕ ਨਹੀਂ ਹੁੰਦੀ।
ਹੂੰ।
ਜਿਹੜੇ ਮਿਹਨਤ ਵਾਲੀ ਚੀਜ਼ ਆ ਉਹਦੇ 'ਤੇ ਲੋਕ ਬਹੁਤ ਰੋਕ ਟੋਕ ਹੋ ਰਹੀ ਹੈ ਜੀ।
ਜੀ। ਅੱਛਾ ਬਾਈ ਜੀ, ਗੱਲ ਨਸ਼ੇ ਦੀ ਕੀਤੀ ਆ, ਆਹ ਜਿਹੜਾ ਕੰਮ ਹੈਗਾ ਕਿਉਂਕਿ ਤੜਕੇ ਤੋਂ ਲੈ ਕੇ ਆਥਣ ਤੀਕ ਮਸਾਂ ਇੱਕ ਟਰਾਲਾ ਭਰਿਆ ਜਾਂਦਾ ਹੋਣਾ, ਕੁਆਂਟਲਾ ਮਾਲ ਆ ਜਿਹੜਾ ਉਹ ਟਰਾਲੇ ਦੇ ਵਿੱਚ ਲੋਡ ਹੋ ਜਾਂਦਾ ਹੈਗਾ।
ਹਾਂਜੀ।
ਤੁਹਾਨੂੰ ਲੱਗਦਾ ਹੈਗਾ ਕਿ ਜ਼ਿਆਦਾਤਰ ਲੋਕ ਆ ਜਿਹੜੇ ਇਹ ਕੰਮ ਨਸ਼ਾ ਕਰਕੇ ਕਰਦੇ ਕਰਦੇ ਹੈਗੇ ਜਾਂ ਬਿਨਾਂ ਨਸ਼ੇ ਤੋਂ ਵੀ ਵਧੀਆ ਕੰਮ ਚੱਲ ਸਕਦਾ ਹੈਗਾ?
ਇਹ ਤਾਂ ਜੀ ਜਿਹੜਾ ਕੰਮ ਆ ਜੀ, ਆਪਣੀ ਮਿਹਨਤ ਆ, ਇਹ ਬਿਨਾਂ ਨਸ਼ੇ ਤੋਂ ਹੀ ਕਰੀ ਜਾ ਸਕਦੀ ਆ।
ਅੱਛਾ।
ਨਸ਼ਾ ਕਰਕੇ ਕੋਈ ਆਦਮੀ ਕੰਮ ਨਹੀਂ ਕਰ ਸਕਦਾ। ਜਿਹੜਾ ਵੀ ਬੰਦਾ ਨਸ਼ਾ ਕਰੂਗਾ ਉਹ ਕੰਮ ਨਹੀਂ ਕਰੂਗਾ, ਉਹ ਹਮੇਸ਼ਾ ਵਿਹਲਾ ਹੀ ਰਹੂਗਾ।
ਹੂੰ। ਅੱਛਾ।
ਇਹ ਅਸੀਂ ਜੀ ਆਪਦੀ ਕਿਰਤ ਵਾਸਤੇ, ਆਪਣੇ ਬੱਚਿਆਂ ਵਾਸਤੇ ਘਰ ਛੱਡ ਕੇ ਆਉਂਦੇ ਹਾਂ, ਵਧੀਆ ਆਪਦੀ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਆਪਦਾ ਰੁਜ਼ਗਾਰ।
ਇਹਦੇ ਨਾਲ ਜੀ ਦਸ ਘਰ ਗੁਜ਼ਾਰਾ ਹੁੰਦਾ ਇੱਕ ਟਰਾਲਾ ਭਰਦੇ ਹਾਂ ਜਦੋਂ ਅਸੀਂ।
ਅੱਛਾ।
ਹਾਂਜੀ।
ਅੱਛਾ, ਇੱਕ ਟਰਾਲੇ ਦੇ ਨਾਲ ਦਸ ਪੰਦਰਾਂ ਜਾਣੇ ਲੇਬਰ ਹੁੰਦੇ ਆ। ਕਿੰਨੀ ਕੁ ਇੱਕ ਬੰਦੇ ਨੂੰ ਆ ਜਿਹੜੇ ਲੇਬਰ ਦਿਹਾੜੀਏ ਆ ਜਿਹੜੇ ਇਸ ਟਰਾਲੇ ਦੇ ਉੱਤੇ ਕੰਮ ਕਰਦੇ ਨਾਲ ਨਿਰਭਰ ਹੈਗੇ ਟਰਾਲੇ ਦੇ ਉੱਤੇ, ਕਿੰਨੀ ਕੁ ਦਿਹਾੜੀ ਆ ਜਿਹੜੀ ਇਮਾਨਦਾਰੀ ਦੇ ਨਾਲ ਦੱਸਣਾ ਕਿ ਪੈ ਜਾਂਦੀ ਹੈਗੀ ਆ, ਅਤੇ ਪਰ ਜੇਕਰ ਦਿਹਾੜੀ ਵੱਧ ਪੈਂਦੀ ਹੈਗੀ ਤਾਂ ਕਿੰਨਾ ਦਿਨਾਂ ਦੇ ਵਿੱਚ ਆ ਜਿਹੜੀ ਉਹ ਦਿੱਕਤ ਆਉਂਦੀ ਹੈਗੀ ਆ?
ਇਹ ਜੀ ਜ਼ਿਆਦਾਤਰ ਕਿ ਸਰਦੀ ਦੇ ਦਿਨਾਂ ਦੇ ਵਿੱਚ ਦਿੱਕਤ ਆਉਂਦੀ ਹੈਗੀ।
ਹੂੰ।
ਕਈ ਵਾਰ ਤੂੜੀ ਕਮ ਹੁੰਦੀ ਹੈਗੀ ਅਤੇ ਦਿਨ ਛੋਟੇ ਹੁੰਦੇ ਆ ਅਤੇ ਤਾਂ ਕਰਕੇ ਦੋ ਦਿਨਾਂ ਦੇ ਵਿੱਚ ਵੀ ਭਰ ਜਾਂਦਾ, ਕਈ ਵਾਰ ਇੱਕ ਦਿਨ ਦੇ ਵਿੱਚ ਵੀ ਭਰ ਜਾਂਦਾ ਗਾ।
ਹੂੰ। ਹੂੰ।
ਇਹ ਪੰਜ ਜਾਂ ਛੇ ਸੌ ਰੁਪਈਆ ਦਿਹਾੜੀ ਬਣਦੀ ਹੈ ਜੀ ਟਰਾਲੇ ਦੀ।
ਅੱਛਾ, ਪੰਜ ਛੇ ਸੌ ਰੁਪਈਆ ਟਰਾਲੇ ਦੇ ਵਿੱਚੋਂ ਇੱਕ ਬੰਦੇ ਨੂੰ ਦਿਹਾੜੀ ਪੈ ਜਾਂਦੀ ਹੈਗੀ ਆ।
ਹਾਂਜੀ। ਹਾਂਜੀ, ਉਹ ਵੀ ਸ਼ਾਮ।
ਅਤੇ ਜਦੋਂ ਕਈ ਵਾਰੀ ਸੀਜ਼ਨ ਆਫ ਹੁੰਦਾ ਹੈਗਾ ਉਦੋਂ ਫਿਰ ਕਿਵੇਂ ਕਰਦੇ ਹੈਗੇ ਆ? ਕਿਉਂਕਿ ਤੁਹਾਨੂੰ ਤਾਂ ਇਹ ਕੰਮ ਹੀ ਆ ਜਿਹੜਾ ਜ਼ਿਆਦਾ ਜੱਚਦਾ ਹੋਣਾ ਉਦੋਂ।
ਹਾਂਜੀ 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 ਹਾਂਜੀ।
ਉਦੋਂ ਕੀ ਕਰਦੇ ਹੋ ਫਿਰ?
ਉਦੋਂ ਵੀ ਫਿਰ ਜੀ ਕੰਮ ਸਾਡਾ ਇਹੀ ਹੈ ਜੀ, ਬਾਰਾਂ ਮਹੀਨੇ ਤੀਹ ਦਿਨ ਤੂੜੀ ਦਾ ਹੀ ਕੰਮ ਆ ਜੀ ਸਾਡਾ, ਬਸ ਇਸੇ ਤੋਂ ਸਾਡਾ ਚੁੱਲ੍ਹੇ ਦਾ ਗੁਜ਼ਾਰਾ ਹੁੰਦਾ ਜੀ।
ਹੂੰ। ਹੂੰ। ਅੱਛਾ।
ਹਾਂਜੀ।
ਅੱਛਾ ਬਾਈ ਜੀ, ਜਦੋਂ ਤੁਸੀਂ ਲੈ ਕੇ ਜਾਂਦੇ ਹੋ ਜਿੱਥੇ ਫੈਕਟਰੀ ਦੇ ਵਿੱਚ, ਇਹ ਫੈਕਟਰੀ ਦੇ ਵਿੱਚ ਤੂੜੀ ਲੱਥਦੀ ਆ ਜਾਂ ਕਿਤੇ ਹੋਰ ਕਿਹੜੀ ਜਗ੍ਹਾ ਦੇ ਉੱਤੇ ਲੈ ਕੇ ਜਾਂਦੇ ਹੋ ਇਸ ਨੂੰ?
ਇਹ ਫੈਕਟਰੀ ਦੇ ਵਿੱਚ ਹੀ ਲੈਂਦੀ ਹੈ ਜੀ।
ਅੱਛਾ, ਉੱਥੇ ਫੈਕਟਰੀ ਦੇ ਵਿੱਚ ਕੀ ਕਰਦੇ ਤੁਹਾਨੂੰ ਪਤਾ ਹੈਗਾ?
ਇਹ ਫੈਕਟਰੀ ਦੇ ਵਿੱਚ ਇਸ ਤੋਂ ਬਾਅਦ ਗੱਤਾ ਬਣਦਾ ਜੀ ਇਹਦਾ ਪੇਪਰ।
ਅੱਛਾ, ਪੇਪਰ ਬਣਦਾ ਹੈਗਾ।
ਹਾਂਜੀ।
ਅੱਛਾ ਬਾਈ ਜੀ, ਜਦੋਂ ਉੱਥੇ ਪਹੁੰਚਦੇ ਹੋ ਤੁਸੀਂ ਕੰਡਾ ਵਗੈਰਾ ਕਰਵਾਉਣਾ ਹੁੰਦਾ, ਉੱਥੇ ਕਿੰਨੀ ਕੁ ਦਿੱਕਤ ਆਉਂਦੀ ਹੈਗੀ ਹੈ? ਜਲਦੀ ਟਰਾਲਾ ਖਾਲੀ ਹੋ ਜਾਂਦਾ ਜਾਂ ਉੱਥੇ ਵੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ?
ਸਮੱਸਿਆ ਦਾ ਤਾਂ ਜੀ ਦੇਖੋ, ਇੱਦਾਂ ਕੰਮ ਹੀ ਇੱਦਾਂ ਦਾ ਹੈਗਾ ਕਿ ਹਰ ਥਾਂ ਸਮੱਸਿਆ ਹੀ ਸਮੱਸਿਆ ਹੈਗੀ।
ਹੂੰ।
ਹਾਂਜੀ।
ਅੱਛਾ। ਅੱਛਾ, ਜਦੋਂ ਮੰਨ ਲਓ ਵੀ ਤੁਸੀਂ ਕਿਤੋਂ ਤੂੜੀ ਚੱਕਣੀ ਹੁੰਦੀ ਹੈਗੀ ਆ, ਉੱਥੇ ਕੋਈ ਕਿਤੇ ਇਹੋ ਜਿਹਾ ਹੋਇਆ ਹੈਗਾ ਤੁਹਾਡੇ ਨਾਲ ਹਾਦਸਾ ਜਾਂ ਕੋਈ ਗੱਲਬਾਤ ਹੋਈ ਹੋਵੇ ਵੀ ਤੂੜੀ ਆ ਜਿਹੜੀ ਵਿੱਚੋਂ ਗਲੀ ਨਿਕਲ ਆਈ ਹੋਵੇ, ਉੱਤੋਂ ਆ ਜਿਹੜੀ ਚੰਗੀ ਹੋਵੇ, ਕੋਈ ਇਸ ਤਰ੍ਹਾਂ ਦਾ ਹੁੰਦਾ ਹੈਗਾ ਸਿਸਟਮ ਤੁਹਾਡੇ ਨਾਲ?
ਹਾਂਜੀ ਹਾਂਜੀ ਹੁੰਦਾ ਜੀ।
ਅੱਛਾ, ਫਿਰ ਕਿਵੇਂ ਜੇ ਲੱਗਦਾ ਹੈਗਾ ਜਦੋਂ ਇੱਦਾਂ ਹੁੰਦਾ?
ਹੋਣਾ ਤਾਂ ਕੀ ਹੈ ਜੀ, ਫਿਰ ਭਰਨਾ ਤਾਂ ਪੈਂਦਾ ਹੀ ਹੈ ਟਰਾਲਾ, ਗਿੱਲੀ ਬੱਤੀ ਤੂੜੀ ਕੱਢਣੀ ਪੈਂਦੀ ਹੈਗੀ।
ਅੱਛਾ। ਹਾਂ।
ਹਾਂਜੀ।
ਅੱਛਾ। ਅੱਛਾ ਬਾਈ ਜੀ, ਇਹ ਜਿਹੜੀ ਡਰਾਈਵਰੀ ਆ ਇਹ ਦਿਨੇ ਦਿਨੇ ਕਰਦੇ ਆ ਜਾਂ ਰਾਤ ਨੂੰ ਕਰਨੀ ਪੈਂਦੀ ਤੁਹਾਨੂੰ?
ਇਹ ਰਾਤ ਨੂੰ ਤੋਰੇ ਜਾਂਦੇ ਜੀ ਟਰਾਲੇ, ਰਾਤ ਨੂੰ ਚੱਲਦੇ ਜੀ ਦਸ ਵਜੇ ਤੋਂ ਬਾਅਦ ਬਾਅਦ ਰੋਡ ਦੇ ਉੱਪਰ।
ਅੱਛਾ।
ਦਿਨੇ ਕੋਈ ਚੱਲਣ ਹੀ ਨਹੀਂ ਦਿੰਦਾ ਜੀ।
ਹੂੰ।
ਕੋਈ ਵੀ ਆ, ਭਾਵੇਂ ਕੋਈ ਮਾੜਾ ਬੰਦਾ ਭਾਵੇਂ ਕੋਈ ਤਕੜਾ ਬੰਦਾ ਗਾ, ਹਰੇਕ ਗਾਲ ਕੱਢ ਕੇ ਲੰਘਦਾ ਜੀ। ਪਹਿਲੀ ਗੱਲ ਤਾਂ ਛੇਤੀ ਲੰਘਣ ਹੀ ਨਹੀਂ ਦਿੰਦੇ ਜੀ, ਰਾਹ ਦਾ ਬਹੁਤ ਸਮੱਸਿਆ ਹੁੰਦੀ ਹੈ ਜੀ ਰਸਤੇ ਦੇ ਰਸਤੇ।
ਅੱਛਾ ਅੱਛਾ।
ਹਾਂਜੀ।
ਅੱਛਾ ਬਾਈ ਜੀ, ਘਰੇ ਬਾਲ ਬੱਚੇ ਕਿੰਨੇ ਆ ਤੁਹਾਡੇ?
ਬਾਲ ਬੱਚੇ ਜੀ ਹਜੇ ਇੱਕ ਹੀ ਹੈ ਜੀ।
ਅੱਛਾ, ਲੜਕਾ ਜਾਂ ਲੜਕੀ ਆ?
ਇਹ ਹੋਣ ਵਾਲਾ ਜੀ, ਇੱਕ ਮੇਰੀ ਭੈਣ ਦੇ ਕੋਲ ਗੁੜੀਆ ਹੈਗੀ।
ਅੱਛਾ ਅੱਛਾ।
ਹਾਂਜੀ।
ਅੱਛਾ, ਗੁਜ਼ਾਰਾ ਠੀਕ ਹੋਈ ਜਾਂਦਾ ਰਹਿੰਦਾ ਹੈਗਾ ਇਸ ਸਿਸਟਮ ਦੇ ਵਿੱਚ? ਕਿਉਂਕਿ ਅਜੋਕੇ ਸਮੇਂ ਦੇ ਵਿੱਚ ਜਿਹੜੇ ਬੰਦੇ ਨੂੰ, ਜਿਹੜੇ ਲੋਕ ਤੀਹ ਤੀਹ ਹਜ਼ਾਰ ਰੁਪਈਆ, ਪੈਂਤੀ ਪੈਂਤੀ ਹਜ਼ਾਰ ਰੁਪਈਆ ਵੀ ਜਿਨ੍ਹਾਂ ਨੂੰ ਸੌ ਹਜ਼ਾਰ ਰੁਪਈਆ ਦਿਹਾੜੀ ਪੈਂਦੀ ਹੈਗੀ, ਉਹਨਾਂ ਦਾ ਵੀ ਔਖਾ ਹੈਗਾ। ਤੁਹਾਡਾ ਪੰਜ ਸੌ ਦੇ ਨਾਲ ਗੁਜ਼ਾਰਾ ਹੋ ਜਾਂਦਾ?
ਹਾਂਜੀ, ਬਹੁਤ ਵਧੀਆ ਹੱਸ ਖੇਡ ਕੇ ਦਿਨ ਗੁਜ਼ਰਦਾ ਜੀ। ਕੰਮ ਵਧੀਆ, ਆਪਦੀ ਮਿਹਨਤ ਨਾਲ ਕਰਦੇ ਹਾਂ ਜੀ, ਕਿਰਤ ਕਮਾਈ ਹੁੰਦੀ ਆ, ਵਧੀਆ ਰੁਜ਼ਗਾਰ ਆ, ਵਧੀਆ ਕੰਮ ਚੱਲਦਾ ਜੀ। ਕਮ ਸੇ ਕਮ ਬਾਰਾਂ ਜਾਂ ਪੰਦਰਾਂ ਘਰ ਜੀ ਚੁੱਲ੍ਹਾ ਚੱਲਦਾ ਜਿਹੜੇ ਸਾਡੇ ਕੰਮ ਟਰਾਲਾ ਭਰਦੇ ਜੀ ਅਸੀਂ ਤੂੜੀ ਦਾ।
ਅੱਛਾ।
ਹਾਂਜੀ।
ਸਾਡੇ ਨਾਲ ਵੀਰ ਮੌਜੂਦ ਆ ਜਿਹੜਾ ਸਾਰਾ ਦਿਨ ਤੰਗਲੀ ਚਲਾਉਂਦਾ ਹੈਗਾ। ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜਦੋਂ ਲਗਾਤਾਰ ਇਸ ਤਰੀਕੇ ਨਾਲ ਜ਼ੋਰ ਲੱਗੀ ਜਾਂਦਾ ਲੱਗੀ ਜਾਂਦਾ ਹੈਗਾ, ਕਿੰਨਾ ਥਕੇਵਾਂ ਕਿੰਨਾ ਕੁ ਆ ਜਾਂਦਾ ਹੈਗਾ ਹੱਥ ਨੂੰ?
ਥਕੇਵਾਂ ਫੁੱਲ ਹੀ ਆ ਜਾਂਦਾ ਵੀਰੇ ਰਾਤ ਨੂੰ।
ਅੱਛਾ, ਹੱਥ ਨੇ ਫਿਰ ਅ, ਥਕੇਵਾਂ ਲਾਉਣ ਵਾਸਤੇ ਕੁਛ ਟੌਨਿਕ ਲੈਂਦੇ ਹੋ ਜਾਂ ਨਹੀਂ ਲੈਂਦੇ ਗੇ?
ਹੂੰ। ਲੈਣੇ ਹੀ ਪੈਂਦੇ ਬਈ ਯਾਰ ਰਾਤ। ਹਾਂ ਹਾਂ।
ਅੱਛਾ, ਲੈਣਾ ਪੈਂਦਾ ਹੈਗਾ, ਠੀਕ ਹੈ। ਅੱਛਾ ਬਾਈ ਜੀ, ਅ, ਇਹ ਦੱਸੋ ਕਿ ਅ, ਜਦੋਂ ਮੰਨ ਲਾ ਵੀ ਕਦੇ ਕਦੇ ਐਂ ਜਿਹਾ ਲੱਗਦਾ ਹੁੰਦਾ ਯਾਰ ਵੀ ਸਾਰੀ ਉਮਰ ਇਹੀ ਕੰਮ ਕਰੀ ਜਾਣਾ ਹੈਗਾ, ਹੋਰ ਲੋਕ ਆ ਜਿਹੜੇ, ਬਹੁਤ ਸਾਰੇ ਲੋਕ ਆ ਜਿਹੜੇ ਉਹ ਮਿਹਨਤ ਨਹੀਂ ਕਰਦੇ ਗੇ, ਪਰ ਉਹਨਾਂ ਕੋਲੇ ਐਸ਼ ਆਰਾਮ ਵਾਲੀਆਂ ਸਾਰੀਆਂ ਚੀਜ਼ਾਂ, ਮਿਹਨਤ ਕਰਨ ਵਾਲੇ ਤਬਕੇ ਕੋਲੇ ਕੱਖ ਨਹੀਂ ਗਾ। ਕਿਵੇਂ ਦੇਖਦੇ ਹੈਗੇ ਇਸ ਸਮਾਜ ਦੇ ਵਿੱਚ?
ਨਹੀਂ ਹੁੰਦਾ ਵੀ ਯਾਰ ਬਈ ਯਾਰ, ਨਹੀਂ ਵੀ ਹੁੰਦਾ ਬਈ ਯਾਰ।
ਹਾਂ।
ਹੈਂ, ਠੀਕ ਆ।
ਕਿਵੇਂ?
ਅਤੇ ਇਹ ਮੰਨ ਲਾ ਆਪਣੇ ਤੋਂ ਪੈਸੇ ਮਿਹਨਤ ਨਾਲ ਪੂਰੀ ਮਿਲਣੀ, ਠੀਕ ਆ।
ਹਾਂ, ਹੂੰ ਹੂੰ
ਕੰਮ ਕਰੀ ਜਾਣਾ ਸਾਰੀ ਦਿਹਾੜੀ ਯਾਰ, ਮੰਨਦਾ, ਠੀਕ ਆ।
ਹਾਂ ਹਾਂ ਹਾਂ। ਅੱਛਾ, ਤੁਹਾਨੂੰ ਲੱਗਦਾ ਹੈਗਾ ਬਈ ਇਸ ਸਮਾਜ ਦੇ ਵਿੱਚ, ਇਸ ਸਿਸਟਮ ਦੇ ਵਿੱਚ ਜਿਹੜੇ 'ਚ ਅਸੀਂ ਰਹਿ ਰਹੇ ਹੈਗੇ ਆ, ਮਜ਼ਦੂਰਾਂ ਦੀ ਜ਼ਿੰਦਗੀ ਕੋਈ ਬਹੁਤ ਜ਼ਿਆਦਾ ਸੁਖਾਲੀ ਹੈਗੀ ਆ?
ਨਹੀਂ ਨਹੀਂ ਬਈ ਯਾਰ, ਕੋਈ ਸਕਾਲੀ ਨਹੀਂ।
ਕਿਉਂ ਲੱਗਦਾ ਹੈਗਾ?
ਪੂਰੀ ਮਿਹਨਤ ਨਹੀਂ ਮਿਲਣੀ ਵੀਰੇ ਯਾਰ, ਮੰਨਦਾ।
ਅੱਛਾ ਅੱਛਾ, ਮਿਹਨਤ ਕਿੰਨੀ ਕਿੰਨੀ ਕੁ ਮਿਹਨਤ ਮਿਲਣੀ ਚਾਹੀਦੀ ਤੁਹਾਡੇ ਅਨੁਸਾਰ ਇੱਕ ਬੰਦੇ ਨੂੰ ਜਿਹੜਾ ਆਮ ਲੇਬਰ ਕਰਨ ਵਾਲਾ ਬੰਦਾ ਹੈਗਾ, ਇਸ ਸਮੇਂ ਦੇ ਵਿੱਚ ਮਹਿੰਗਾਈ ਦੇ ਹਿਸਾਬ ਦੇ ਨਾਲ ਕਿੰਨੀ ਕੁ ਦਿਹਾੜੀ ਹੈ ਜਿਹੜੀ ਇੱਕ ਵਿਅਕਤੀ ਦੀ ਜਿਹੜੀ ਹੋਣੀ ਚਾਹੀਦੀ ਆ?
ਠੀਕ ਸਾਡੇ ਦੀ ਘੱਟੋ ਘੱਟ ਹਜ਼ਾਰ ਰੁਪਈਆ ਹੀ ਹੋਣਾ ਚਾਹੀਦਾ ਕੰਮ ਦੇ ਹਿਸਾਬ ਨਾਲ ਬਈ ਯਾਰ।
ਹਾਂ, ਠੀਕ ਹੈ,
ਠੀਕ ਹੈ, ਕੰਮ ਦੇ ਹਿਸਾਬ ਨਾਲ ਤਾਂ ਹਜ਼ਾਰ ਹੋਣਾ ਚਾਹੀਦਾ।
ਠੀਕ ਹੈ।
ਉੱਧਰੋਂ ਮਹਿੰਗਾਈ ਇੰਨੀ ਆ।
ਹੂੰ, ਬਾਲ ਬੱਚੇ ਪੜ੍ਹਦੇ ਸਕੂਲ ਦੇ ਵਿੱਚ?
ਠੀਕ। ਹਾਂ, ਪੜ੍ਹਦੇ ਆ ਵੀਰੇ।
ਅੱਛਾ, ਕਿਹੜੀ ਕਿਹੜੀ ਕਲਾਸ ਦੇ ਵਿੱਚ, ਲੜਕੇ ਜਾਂ ਲੜਕੀਆਂ?
ਇੱਕ ਲੜਕੀ ਆ, ਦੋ ਲੜਕੀਆਂ, ਇੱਕ ਲੜਕਾ।
ਹਾਂ। ਅੱਛਾ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਵੀ?
ਕੁੜੀ ਬਾਰ੍ਹਵੀਂ 'ਚ ਪੜ੍ਹਦੀ ਆ ਅਤੇ ਮੁੰਡਾ ਨੌਵੀਂ 'ਚ ਪੜ੍ਹਦਾ ਆ, ਅੱਠਵੀਂ 'ਚ ਸੋਰੀ।
ਅੱਛਾ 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 ਅੱਛਾ, ਲੜਕੀ ਨੂੰ ਇੱਦੋਂ ਅੱਗੇ ਪੜ੍ਹਾਉਣ ਦਾ ਹੈ ਕੋਈ ਮਨ ਦੇ ਵਿੱਚ? ਕਿਉਂਕਿ ਅਜੋਕੇ ਸਮੇਂ ਦੇ ਵਿੱਚ, ਇਸ ਸਮੇਂ ਦੇ ਵਿੱਚ ਜਿਹੜਾ ਲੜਕੀਆਂ ਨੂੰ ਵੀ ਬਰਾਬਰ ਆ ਜਿਹੜਾ ਮੰਨਿਆ ਜਾਂਦਾ ਹੈਗਾ, ਤੁਹਾਨੂੰ ਲੱਗਦਾ ਹੈਗਾ ਤੁਹਾਡੇ ਦ- ਮਨ ਦੇ ਵਿੱਚ ਇਹ ਹੈਗਾ ਕਿ ਲੜਕੀ ਨੂੰ ਅੱਗੇ ਪੜ੍ਹਾਉਣਾ ਸੀ?
ਪੜ੍ਹਾਉਣਾ ਤਾਂ ਹੈਗਾ ਬਈ ਯਾਰ, ਮਹਿੰਗਾਈ ਕਿੱਥੋਂ ਪੜ੍ਹਨ ਦੇਊਗੀ ਯਾਰ ਬਈ।
ਅੱਛਾ।
ਜਿਹੜਾ ਮਜ਼ਦੂਰ ਬੰਦਾ ਉਹਨੂੰ ਤਾਂ ਬਾਹਲਾ ਨਹੀਂ ਹੁੰਦਾ ਕੰਮ ਯਾਰ।
ਨਹੀਂ, ਨਾਲੇ ਕਹਿੰਦੇ ਹੈਗੇ ਐਜੂਕੇਸ਼ਨ ਤਾਂ ਹੁਣ ਅ, ਸਸਤੀ ਹੈਗੀ ਆ ਜਾਂ ਫਰੀ ਹੈਗੀ ਆ ਕੁੜੀਆਂ ਨੂੰ। ਤੁਹਾਨੂੰ ਪਤਾ ਹੈਗਾ ਵੀ ਕੁੜੀਆਂ ਨੂੰ ਪਹਿਲੀ ਕਲਾਸ ਤੋਂ ਲੈ ਕੇ ਪੀ ਐਚ ਡੀ ਤੀਕ ਆ ਜਿਹੜਾ ਉਹ ਮੁਫਤ ਸਿੱਖਿਆ ਮਿਲਣੀ ਹੁੰਦੀ ਆ, ਤੁਹਾਨੂੰ ਇਸ ਗੱਲ ਦਾ ਪਤਾ?
ਇੰਨਾ ਦਾ ਅਨਪੜ੍ਹ ਯਾਰ ਹਾਲੇ ਆਪਾਂ ਨੂੰ ਪਤਾ ਨਹੀਂ।
ਅੱਛਾ, ਅਨਪੜ੍ਹ ਹੋ, ਪਤਾ ਨਹੀਂ ਗਾ।
ਹੂੰ।
ਜੇਕਰ ਮੰਨ ਲਾ ਵੀ ਤੁਹਾਡੀ ਲੜਕੀ ਨੂੰ ਅ, ਅੱਗੇ ਆ ਜਿਹੜਾ ਫਰੀ ਐਜੂਕੇਸ਼ਨ ਲੈਣ ਦਾ ਅ, ਮੌਕਾ ਮਿਲੇ, ਤੁਸੀਂ ਆ ਜਿਹੜਾ ਕਾਲਜ ਤੀਕ ਉਸ ਲੜਕੀ ਨੂੰ ਆਪਣੀ ਨੂੰ ਆ ਜਿਹੜਾ ਉਹ ਅਲਾਓ ਕਰੋਗੇ ਕਿ ਲੜਕੀ ਹੋਰ ਅੱਗੇ ਪੜ੍ਹੇ?
ਬਈ ਸਾਡਾ ਤਾਂ ਕੰਮ ਨਹੀਂ ਇੱਧਰ ਯਾਰ। ਇਹ ਤਾਂ ਹੈਗਾ ਹੀ ਪੜ੍ਹੇ ਤਾਂ।
ਅੱਛਾ, ਠੀਕ ਹੈ।
ਹੂੰ। ਬਾਕੀ ਦੇ ਬੱਚੇ ਤੇਰੇ ਡਿਪੈਂਡ।
ਅੱਛਾ, ਠੀਕ ਹੈ।
ਹੂੰ।
ਅੱਛਾ ਬਾਈ ਜੀ, ਗੁਜ਼ਾਰਾ ਠੀਕ ਹੋ ਜਾਂਦਾ ਹੈਗਾ ਘਰ ਦਾ?
ਵਾਹਵਾ ਯਾਰ, ਵਾਹ ਸੈੱਟ ਹੀ ਚੱਲਦਾ ਬਾਈ ਯਾਰ, ਦਿਹਾੜੀ ਨਾਲ ਮਸਾਂ ਹੀ ਚੱਲਦਾ, ਤੰਗੀ ਨਹੀਂ ਚੱਲਦਾ ਮੰਨ ਲਾ ਫੁੱਲ
ਅੱਛਾ, ਮਸਾਂ ਹੀ ਚੱਲ। ਹੂੰ। ਅੱਛਾ, ਤੁਸੀਂ ਵੀ ਕਦੇ ਟਰਾਲੇ ਤੇ ਨਾਲ ਗਏ ਹੈਗੇ ਡਰਾਈਵਰੀ ਦੇ ਦੌਰਾਨ ਜਾਂ ਇਕੱਲਾ ਇਹੀ ਕੰਮ ਕਰਦੇ ਹੋ?
ਡੇਲੀ। ਮੈਂ ਤਾਂ ਇਕੱਲਾ ਭਰਨ 'ਤੇ ਹੀ ਯਾਰ ਬਾਈ।
ਅੱਛਾ, ਭਰਨ ਤੇ ਹੀ ਆ, ਠੀਕ ਹੈ।
ਹੂੰ।
ਅੱਛਾ, ਅ, ਜਦੋਂ ਮੰਨ ਲਾ ਵੀ ਆਪਾਂ ਇਹ ਦੇਖਦੇ ਹੈਗੇ ਆ ਕਿ ਸਰਕਾਰਾਂ ਜਿਹੜੀਆਂ ਬਹੁਤ ਸਾਰੀਆਂ ਬਦਲੀਆਂ ਹੈਗੀਆਂ, ਤੁਹਾਨੂੰ ਲੱਗਦਾ ਹੈਗਾ ਕਿ ਸਾਡੇ ਇਸ ਦੇਸ਼ ਦੇ ਵਿੱਚ, ਕਿਉਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਲੋਕ ਸਭਾ ਦੇ ਇਲੈਕਸ਼ਨ ਫੇਰ ਆ ਰਹੇ ਹੈਗੇ, ਮੋਦੀ ਸਰਕਾਰ ਆ ਜਿਹੜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਕਮਰ ਕਸਾ ਕਸੀ ਬੈਠੀ ਹੈਗੀ, ਸਾਰੀਆਂ ਪਾਰਟੀਆਂ ਕਮਰ ਕਸਾ ਕਸੀ ਬੈਠੀਆਂ, ਤੁਹਾਨੂੰ ਲੱਗਦਾ ਕਿ ਕੋਈ ਪਾਰਟੀ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਦਾ ਕੁਛ ਸਵਾਰ ਸਕਦੀ ਆ?
ਮੇਰੇ ਹਿਸਾਬ ਨਾਲ ਤਾਂ ਨਹੀਂ ਲੱਗਦਾ ਜੀ ਕੋਈ ਸਵਾਰ ਐਂ ਚੱਲੂਗਾ ਜੀ ਮਜ਼ਦੂਰਾਂ।
ਅੱਛਾ, ਨਹੀਂ ਚੱਲੂਗਾ। ਅੱਛਾ ਅੱਛਾ ਬਈ, ਅੱਛਾ, ਪੰਚਾਇਤਾਂ ਦੇ ਇਲੈਕਸ਼ਨ ਆ ਗਏ ਹੈਗੇ ਆ, ਪੰਚਾਇਤਾਂ ਤੋਂ ਹੈ ਕੋਈ ਆਸ ਉਮੀਦ?
ਜਿੰਨਾ ਕੋਈ ਮਰਜ਼ੀ ਬਣੀ ਜਾਵੇ, ਆਹੀ ਕੰਜਰ ਕਲੇਸ਼ ਰਹਿਣਾ ਬਈ। ਕਿਸੇ ਤੋਂ ਕੋਈ ਨਹੀਂ ਹੈ ਬਈ ਰਹਿਣ ਤੋਂ ਬਸ।
ਅੱਛਾ ਅੱਛਾ ਬਾਈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਸੱਤਾ ਦੇ ਵਿੱਚ ਆਈ ਸੀਗੀ, ਦੋ ਸਾਲ ਹੋ ਗਏ ਆ ਰਾਜ ਕਰਦਿਆਂ ਨੂੰ। ਭਗਵੰਤ ਮਾਨ ਨੇ ਇਹ ਗੀਤ ਗਾਉਂਦੇ ਹੁੰਦੇ ਸੀਗੇ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਤਲਬ ਆਪਣੇ ਕੰਮੀਆਂ ਦੀ ਗੱਲ ਕੀਤੀ ਸੀ ਉਹਨਾਂ ਨੇ। ਤੁਹਾਨੂੰ ਲੱਗਦਾ ਹੈਗਾ ਕਿ ਉਹ ਸੂਰਜ ਆ ਜਿਹੜਾ ਕੰਮੀਆਂ ਦੇ ਵਿਹੜੇ ਮਗਿਆ, ਕੋਈ ਮਿਹਰ ਹੋਈ ਹੈਗੀ ਆ ਮਾਨ ਸਰਕਾਰ ਵੱਲੋਂ ਤੁਹਾਡੇ ਲਈ?
ਗਰੀਬ ਬੰਦੇ ਨੂੰ ਤਾਂ ਕੋਈ ਨਹੀਂ ਹੋਈ ਜੀ ਅੱਜ ਤੱਕ ਇਹਨਾਂ ਤੋਂ, ਕੱਲੀਆਂ ਗੱਲਾਂ ਹੀ ਸੀਗੀਆਂ ਜੀ।
ਅੱਛਾ ਅੱਛਾ, ਕੱਲੀਆਂ ਗੱਲਾਂ ਹੀ ਮਾਨ ਸਾਹਿਬ ਦੀਆਂ?
ਹਾਂ, ਕੱਲੀਆਂ ਗੱਲਾਂ ਹੀ, ਗਰੀਬਾਂ ਨੂੰ ਕੋਈ ਨਹੀਂ ਦਿੱਤਾ ਅੱਜ ਤੱਕ।
ਠੀਕ। ਅੱਛਾ, ਠੀਕ ਹੈ।
ਹੂੰ।
ਅੱਛਾ ਬਾਈ ਜੀ, ਕਿਹੜਾ ਪਿੰਡ ਹੈਗਾ, ਕਿੰਨੀ ਕੁ ਵਾਟ ਤੀਕ ਆ ਜਿਹੜਾ ਤੁਸੀਂ ਡੇਲੀ ਆ ਜਿਹੜਾ ਅਪ ਡਾਊਨ ਕਰਦੇ ਹੋ?
ਇਹ ਮੰਨ ਲਾ ਖੀਮੋਣੇ ਤੋਂ ਆਏ ਵੀਰੇ, ਡੇਲੀ ਅਪ ਡਾਊਨ ਕਰਦੇ ਹਰੀਨੋ।
ਹੂੰ। ਅੱਛਾ ਅੱਛਾ, ਹਰੀਨੋ ਹੈਗਾ ਚਾਲੀ ਪੰਤਾਲੀ ਕਿਲੋਮੀਟਰ ਦਾ ਫਾਸਲਾ ਹੈਗਾ।
ਹੂੰ। ਇੰਨਾ ਪੱਕਾ ਹੀ।
ਅੱਛਾ, ਸੌ ਕਿਲੋਮੀਟਰ ਤੀਕ ਕੱਢ ਦਿੰਦੇ ਹੈਗੇ ਏਰੀਆ ਸਾਰਾ?
ਪੰਜਾਹ ਹੀ ਹੋਏ। ਹਾਂ, ਇੰਨਾ ਹੋਏ ਨਹੀਂ।
ਅੱਛਾ, ਇੰਨਾ ਹੋ ਜਾਂਦਾ ਹੈ, ਠੀਕ।
ਹੂੰ।